ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸਹਸਕ੍ਰਿਤੀ ਸ਼ਲੋਕ, ਪੰਜਵੇਂ ਪਾਤਸ਼ਾਹ ਜੀ ਦੀ ਪਾਵਨ ਬਾਣੀ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਅੱਜ 12 ਨੰਬਰ ਸ਼ਲੋਕ ਜਿਹੜਾ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਪਾਵਨ ਸ਼ਲੋਕ ਦਾ ਪਾਠ ਉਚਾਰਨ ਕਿਵੇਂ ਕਰਨਾ ਹੈ, ਪਾਠ ਉਚਾਰਨ ਕਰੀਏ। ਜਨਮੰ ਤ ਮਰਣੰ, ਹਰਖੰ ਤ ਸੋਗੰ, ਭੋਗੰ ਤ ਰੋਗੰ, ਊਚੰ ਤ ਨੀਚੰ, ਨਾਨਾ ਸੁਮੂਚੰ, ਰਾਜੰ ਤ ਮਾਨੰ, ਅਭਿਮਾਨੰ ਤ ਹੀਨੰ, ਪਰਵਿਰਤ ਮਾਰਗੰ ਬਰਤੰਤ ਬਿਨਾਸਨੰ, ਗੋਵਿੰਦ ਭਜਨ ਸਾਧ ਸੰਗੇਣ ਅਸਥਿਰੰ, ਨਾਨਕ ਭਗਵੰਤ ਭਜਨਾਸਨੰ। ਸੋ ਇਸ ਤਰ੍ਹਾਂ ਜਿਹੜਾ ਇਸ ਪਾਵਨ ਸ਼ਲੋਕ ਦਾ ਉਚਾਰਨ ਕਰਨਾ ਹੈ। ਸੋ ਆਓ ਹੁਣ ਸੰਖੇਪ ਦੇ ਵਿੱਚ ਥੋੜ੍ਹੀ ਵਿਚਾਰ ਕਰੀਏ। ਸਤਿਗੁਰੂ ਜੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਵਿਆਪਦਾ ਹੈ, ਘਟਦਾ ਹੈ, ਉਸ ਦਾ ਜ਼ਿਕਰ ਇਸ ਸ਼ਲੋਕ ਦੇ ਵਿੱਚ ਕਰ ਰਹੇ ਨੇ। ਸਤਿਗੁਰੂ ਇਹ ਸਾਨੂੰ ਸਮਝਾਉਂਦੇ ਨੇ ਕਿ ਐ ਮਨੁੱਖ, ਇਸ ਸੰਸਾਰ ਦੇ ਵਿੱਚ ਜੇ ਜਨਮ ਹੋਇਆ ਹੈ ਤਾਂ ਮ੍ਰਿਤੂ ਯਾਨੀ ਮੌਤ ਵੀ ਜ਼ਰੂਰੀ ਹੈ, ਉਹ ਹੋਣੀ ਹੈ। ਜਿਹੜਾ ਜਨਮੰ ਸ਼ਬਦ ਹੈ, ਜੱਜਾ ਨੰਨਾ ਮੰਮੇ ਨੂੰ ਟਿੱਪੀ, ਤੋ ਜਿਹੜੀ ਟਿੱਪੀ ਅੱਖਰ ਦੇ ਉੱਤੇ ਹੁੰਦੀ, ਜਦੋਂ ਉਸ ਦਾ ਉਚਾਰਨ ਕਰਨਾ ਹੈ ਤਾਂ ਅੱਧਾ ਗੱਗਾ ਮੂੰਹ ਦੇ ਵਿੱਚ ਆਵਾਜ਼ ਰਵੇ। ਇਹਨੂੰ ਜਨਮੰਗ ਕਈ ਕਰ ਦਿੰਦੇ ਨੇ, ਜਨਮੰਗ ਸ਼ਬਦ ਨਹੀਂ ਹੈ, ਜਨਮੰ, ਤਾਂ ਕਿ ਮੂੰਹ ਦੇ ਵਿੱਚ ਟਿੱਪੀ ਦੀ ਆਵਾਜ਼ ਹੋਵੇ। ਸ਼ਬਦ ਤਾਂ ਜਨਮ ਹੀ ਹੈ, ਜੇ ਜਨਮ ਹੈ ਤਾਂ ਮਰਣੰ, ਤਾਂ ਮੌਤ ਵੀ ਸਤਿਗੁਰ ਕਹਿੰਦੇ ਨੇ ਉੱਥੇ ਹੋਵੇਗੀ। ਜਿੱਥੇ ਜਨਮ ਹੋਵੇਗਾ ਉੱਥੇ ਮੌਤ ਵੀ ਹੋਵੇਗੀ। ਹਰਖੰ, ਇਹਨੂੰ ਵੀ ਹਰ ਖੰਗ ਕਹਿ ਦਿੰਦੇ ਕਈ ਵਾਰੀ, ਗੱਗਾ ਪੂਰਾ ਬੁਲਾ ਦਿੰਦੇ। ਨਹੀਂ, ਹਰਖੰ, ਹਰਖੰ, ਹਰਖ ਕਹਿੰਦੇ ਨੇ ਖੁਸ਼ੀ ਨੂੰ। ਤਾਂ ਸੋਗੰ, ਸੋਗੰ ਕਹਿੰਦੇ ਨੇ ਚਿੰਤਾ ਨੂੰ, ਸ਼ੋਕ ਨੂੰ, ਗਮੀ ਨੂੰ। ਭਾਈ ਜੇ ਖੁਸ਼ੀ ਹੈ ਤਾਂ ਗਮੀ ਵੀ ਜੀਵਨ ਦੇ ਵਿੱਚ ਇਹ ਆਵੇਗੀ। ਭੋਗੰ, ਜੇ ਦੁਨੀਆ ਦੇ ਪਦਾਰਥ ਭੋਗਣ ਵਾਸਤੇ ਬਹੁਤੇ ਨੇ, ਬਹੁਤ ਭੋਗ ਨੇ ਦੁਨੀਆ ਦੇ ਵਿੱਚ, ਤਾਂ ਰੋਗੰ, ਤਾਂ ਉਹਨਾਂ ਨੂੰ ਭੋਗਣ ਦੇ ਨਾਲ ਰੋਗ ਵੀ ਮੌਜੂਦ ਹਨ, ਤੋ ਰੋਗ ਵੀ ਲੱਗਦੇ ਹਨ। ਤੋ ਸਤਿਗੁਰੂ ਜੀ ਫਿਰ ਅੱਗੇ ਸਮਝਾਉਂਦੇ ਨੇ ਊਚੰ ਤਾਂ ਨੀਚੰ, ਜਿੱਥੇ ਉੱਚਾਪਣ ਹੈ, ਬਹੁਤੀ ਵਡਿਆਈ ਹੈ, ਉੱਥੇ ਸਤਿਗੁਰੂ ਕਹਿੰਦੇ ਨੀਵਾਂਪਣ ਵੀ ਆ ਜਾਂਦਾ, ਕਈ ਵਾਰੀ ਗਿਰਾਵਟ ਵੀ ਆ ਜਾਂਦੀ। ਜਿਵੇਂ ਮੋਟਰ ਦੇ ਨਾਲ ਪਾਣੀ ਚੱਕਿਆ, ਪ੍ਰੈਸ਼ਰ ਦੇ ਨਾਲ ਬਹੁਤ ਉੱਚੇ ਚਲਿਆ ਗਿਆ, ਪਰ ਧਰਤੀ ਦੀ ਗ੍ਰੈਵਿਟੀ ਕਰਕੇ ਮੁੜ ਕੇ ਫਿਰ ਥੱਲੇ ਆ ਜਾਂਦਾ। ਇਸੇ ਤਰ੍ਹਾਂ ਕਈ ਵਾਰੀ ਮਨੁੱਖ ਕੋਈ ਰੱਬ ਦੀ ਗੱਲ ਸੁਣੇ, ਗੁਰੂ ਦੇ ਘਰ ਦੀ ਗੱਲ ਸੁਣ ਲਵੇ, ਮਨ ਉੱਚਾ ਉੱਠ ਜਾਂਦਾ, ਪਰ ਫਿਰ ਪਦਾਰਥਾਂ ਦੀ ਖਿੱਚ ਪੈਂਦੀ, ਫਿਰ ਗ੍ਰੈਵਿਟੀ ਆ ਜਾਂਦੀ, ਫਿਰ ਜਿਹੜਾ ਇਹ ਨਿਮਾਣਤਾ ਵਿੱਚ ਆ ਜਾਂਦਾ। ਤੋ ਸਤਿਗੁਰ ਕਹਿੰਦੇ ਨੇ ਜਿੱਥੇ ਉੱਚਾਪਣ ਹੈ ਸੰਸਾਰ ਵਿੱਚ, ਬਹੁਤ ਉੱਚੇ ਲੋਕ ਨੇ, ਨਾਮ ਜਪ ਕੇ ਹੋਏ ਨੇ, ਉੱਥੇ ਗਿਰਾਪਣ ਵੀ ਬਹੁਤ ਹੈ, ਨੀਵਾਂਪਣ ਵੀ ਆ ਜਾਂਦਾ ਹੈ। ਊਚੰ ਤਾਂ ਨੀਚੰ ਨਾਨਾ ਸੋ ਮੂਚੰ। ਤੋ ਨੰਨੇ ਨੂੰ ਕੰਨਾ, ਨੰਨੇ ਨੂੰ ਕੰਨਾ, ਦੂਜੇ ਲਾਸਟ ਵਾਲੇ ਨੰਨੇ ਦੇ ਪੈਰ ਵਿੱਚ ਹਲੰਤ ਲੱਗਿਆ ਹੋਇਆ ਹੈ, ਨਾਨਾ। ਤੋ ਸਤਿਗੁਰੂ ਕਹਿੰਦੇ ਨੇ ਭਾਈ ਨਾਨਾ ਹੁੰਦਾ ਨਿੱਕਾ ਜਿਹਾ, ਨਿਮਰਤਾ ਵਾਲਾ। ਤੋ ਸਤਿਗੁਰ ਕਹਿੰਦੇ ਨੇ ਜੇ ਇੱਦਾਂ ਕਹਿ ਲਈਏ ਨੀਵਾਂ, ਗਰੀਬੀ ਵਾਲਾ। ਮੂਚੰ, ਮੂਚੰ ਦਾ ਅਰਥ ਹੁੰਦਾ ਵੱਡਾ, ਜਿਹਦੇ ਵਿੱਚ ਵਡੱਪਣ ਆ ਜਾਵੇ। ਜਿੱਥੇ ਊਚਤਾ ਹੈ ਉੱਥੇ ਨੀਚਤਾ ਵੀ ਹੈ, ਔਰ ਜਿੱਥੇ ਨੀਵਾਂਪਣ ਹੈ, ਗਰੀਬੀ ਹੈ, ਸਤਿਗੁਰ ਕਹਿੰਦੇ ਨੇ ਉੱਥੇ ਵਡੱਪਣ ਵੀ ਹੈ ਦੁਨੀਆ ਦੇ ਵਿੱਚ। ਹਰ ਇੱਕ ਮਨੁੱਖ ਤੇ ਲਗਭਗ ਇਹ ਚੀਜ਼ਾਂ ਵਰਤਦੀਆਂ ਹਨ। ਰਾਜੰ ਤਾਂ ਮਾਨੰ, ਰਾਜ ਤਾਂ ਮਾਨੰ ਦਾ ਮਤਲਬ ਹੰਕਾਰ, ਜੇ ਰਾਜ ਹੈ ਤਾਂ ਉੱਤੇ ਮਾਣ ਆ ਜਾਂਦਾ, ਹੰਕਾਰ ਆ ਜਾਂਦਾ। ਅਭਿਮਾਨੰ ਤਾਂ ਹੀਨੰ, ਹੀਨੰ ਦਾ ਅਰਥ ਹੁੰਦਾ ਹੀਨਤਾ, ਨਿਰਾਦਰੀ, ਬੇਇੱਜ਼ਤੀ, ਜਿਹਨੂੰ ਕਹਿ ਲਈਏ ਅਸੀਂ ਬੇਇੱਜ਼ਤੀ। ਤੋ ਸਤਿਗੁਰਾਂ ਨੇ ਜੇ ਹੰਕਾਰ ਆ ਜਾਵੇ ਤਾਂ ਉੱਥੇ ਨਿਰਾਦਰੀ ਵੀ ਹੋ ਜਾਂਦੀ, ਫਿਰ ਉੱਥੇ ਨਿਰਾਦਰੀ ਵੀ ਹੈ, ਐਸਾ ਸੰਸਾਰ ਦੇ ਵਿੱਚ ਹੈ। ਪਰਵਿਰਤ ਮਾਰਗੰ, ਮਾਰਗ ਰਸਤਾ, ਮਾਰਗੰ ਦਾ ਅਰਥ ਹੈ ਰਸਤਾ। ਪ੍ਰਵਿਰਤ ਦੁਨੀਆ ਵਿੱਚ ਪ੍ਰਵਿਰਤ ਹੋਣ ਦਾ, ਦੁਨੀਆ ਵਿੱਚ ਵਿਚਰਨ ਦਾ ਜਿਹੜਾ ਰਸਤਾ ਹੈ। ਪ੍ਰਵਿਰਤ ਮਾਰਗੰ ਵਰਤੰਤ ਵਿਨਾਸ਼ਨੰ। ਤੋ ਸਤਿਗੁਰ ਕਹਿੰਦੇ ਨੇ ਇਹ ਜਿਹੜਾ ਰਸਤਾ ਹੈ ਨਾ ਦੁਨੀਆ ਵਿੱਚ ਜਿਵੇਂ ਅਸੀਂ ਵਿਚਰਦੇ ਹਾਂ, ਇਹ ਰਸਤਾ ਇੱਕ ਦਿਨ ਮੌਤ ਵੱਲ ਵੀ ਲੈ ਕੇ ਜਾਂਦਾ ਹੈ। ਤੋ ਇਸ ਸੰਸਾਰ ਦੇ ਵਿੱਚ ਇਸ ਤਰ੍ਹਾਂ ਵਿਚਰਦਿਆਂ ਵਿਚਰਦਿਆਂ ਸੰਸਾਰ ਇੱਕ ਦਿਨ ਮੌਤ ਦੇ ਮੂੰਹ ਵਿੱਚ ਚਲਿਆ ਜਾਂਦਾ। ਭਾਵ ਹਰ ਇੱਕ ਚੀਜ਼ ਦਾ ਅੰਤ ਹੈ ਸੰਸਾਰ ਦੇ ਵਿੱਚ, ਹਰੇਕ ਚੀਜ਼ ਅੰਤ ਵੱਲ ਨੂੰ ਜਾ ਰਹੀ ਹੈ, ਸਭ ਕੋਈ ਆਪਣੇ ਅਖੀਰ ਵੱਲ ਨੂੰ ਜਾ ਰਿਹਾ, ਐਸਾ ਸਤਿਗੁਰ ਸਮਝਾਉਂਦੇ ਨੇ। ਤੋ ਸਤਿਗੁਰੂ ਪਾਤਸ਼ਾਹ ਫਿਰ ਕਹਿੰਦੇ ਨੇ ਗੋਬਿੰਦ ਭਜਨ ਸਾਧ ਸੰਗੇਣ।
ਅਸਥਿਰੰ ਦਾ ਅਰਥ ਹੈ ਸਦਾ ਸਥਿਰ ਰਹਿਣ ਵਾਲਾ। ਨਾਨਕ, ਹੇ ਨਾਨਕ ਸੰਬੋਧਨ ਸ਼ਬਦ ਹੈ। ਭਗਵੰਤ ਭਜਨਾਸਨੰ ਤੋਂ ਅਰਥ ਹੈ ਭਗਵੰਤ ਦਾ, ਉਸ ਮਾਲਕ ਦਾ ਭਜਨ। ਤੋ ਸਤਿਗੁਰੂ ਸਾਨੂੰ ਇਹ ਸਮਝਾਉਂਦੇ ਨੇ, ਸਾਨੂੰ ਇਹ ਗੱਲ ਕਹਿੰਦੇ ਨੇ ਕਿ ਜਿਹੜੀ ਸਦਾ ਹੀ ਸਥਿਰ ਰਹਿਣ ਵਾਲੀ ਵਸਤੂ ਹੈ, ਉਹ ਪ੍ਰਮਾਤਮਾ ਦੀ ਭਗਤੀ ਹੈ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ। ਤੋ ਸਤਿਗੁਰੂ ਕਹਿੰਦੇ ਗੋਬਿੰਦ ਦੀ ਭਗਤੀ ਸਾਧ ਸੰਗਤ ਦੇ ਆਸਰੇ ਹੁੰਦੀ ਹੈ ਔਰ ਇਹ ਭਗਤੀ ਸਦਾ ਹੀ ਹੈ, ਸਦਾ ਰਹਿਣ ਵਾਲੀ ਹੈ। ਪਰਮਾਤਮਾ ਦਾ ਨਾਮ ਔਰ ਉਹਦੀ ਭਗਤੀ, ਭਗਤੀ ਕਰਨ ਵਾਲਾ ਉਹਦਾ ਜੀਵ। ਪਰਮਾਤਮਾ, ਉਹਦਾ ਨਾਮ ਔਰ ਜੀਵ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਤੋ ਇਸ ਤਰ੍ਹਾਂ ਸਤਿਗੁਰ ਸਮਝਾਉਂਦੇ ਨੇ, ਕਹਿੰਦੇ ਨੇ ਭਾਈ ਸਦਾ ਥਿਰ ਰਹਿਣ ਵਾਲਾ ਜਿਹੜਾ ਪ੍ਰਮਾਤਮਾ ਹੈ ਨਾ, ਜੋ ਪ੍ਰਮਾਤਮਾ ਦੀ ਭਗਤੀ ਸਾਧ ਸੰਗਤ ਦੇ ਆਸਰੇ ਹੁੰਦੀ ਹੈ, ਸਾਧ ਸੰਗਤ ਦੇ ਆਸਰੇ ਜਿਹੜੀ ਰੱਬ ਦੀ ਭਗਤੀ ਕੀਤੀ ਜਾਂਦੀ ਹੈ, ਕਹਿੰਦੇ ਉਹ ਸਦਾ ਰਹਿਣ ਵਾਲੀ ਹੈ। ਇਸ ਕਰਕੇ ਹੇ ਨਾਨਕ, ਭਗਵੰਤ ਭਜਨਾਸਨੰ, ਤੂੰ ਭਗਵੰਤ ਦਾ, ਉਸ ਮਾਲਕ ਦਾ ਭਜਨ ਕਰ, ਪਰਮਾਤਮਾ ਨੂੰ ਚੇਤੇ ਕਰ, ਰੱਬ ਨੂੰ ਯਾਦ ਕਰ। ਸੋ ਇਸ ਤਰ੍ਹਾਂ ਸਤਿਗੁਰ ਸਮਝਾਉਂਦੇ ਨੇ। ਸਤਿਗੁਰ ਕਹਿੰਦੇ ਨੇ ਸੰਸਾਰ ਦੇ ਵਿੱਚ ਜਨਮ ਹੈ ਤਾਂ ਮੌਤ ਹੈ, ਖੁਸ਼ੀ ਹੈ ਤਾਂ ਗਮੀ ਹੈ, ਦੁਨੀਆ ਦੇ ਪਦਾਰਥ ਖਾਣ ਨੂੰ ਬਹੁਤੇ ਨੇ ਤਾਂ ਰੋਗ ਵੀ ਹੈ, ਜੇ ਉੱਚਾਪਣ ਹੈ ਤਾਂ ਨੀਵਾਂਪਣ ਵੀ ਹੈ, ਜੇ ਕੋਈ ਗਰੀਬੀ ਵਾਲਾ ਹੈ ਤਾਂ ਵੱਡਾਪਣ ਵੀ ਸੰਸਾਰ ਦੇ ਵਿੱਚ ਬਹੁਤਾ ਹੈ। ਕਿਸੇ ਕੋਲ ਰਾਜ ਹੈ, ਉਹਦੇ ਕੋਲ ਮਾਣ ਵੀ ਹੋ ਸਕਦਾ, ਉਸ ਮਾਣ ਹੰਕਾਰ ਕਰਕੇ ਫਿਰ ਉਹਦੀ ਹੀਨਤਾ ਨਿਰਾਦਰੀ ਵੀ ਸੰਸਾਰ ਵਿੱਚ ਹੁੰਦੀ ਹੈ। ਪਰਮੇਸ਼ਰ ਪਰਮਾਤਮਾ ਨੇ ਸਾਨੂੰ ਸੰਸਾਰ 'ਚ ਭੇਜਿਆ। ਇਸ ਸੰਸਾਰ ਦੇ ਵਿੱਚ ਵਿਚਰਨ ਦਾ ਜਿਹੜਾ ਰਸਤਾ ਹੈ, ਉਹ ਇੱਕ ਦਿਨ ਮੌਤ ਵੱਲ ਨੂੰ ਲੈ ਕੇ ਜਾਂਦਾ ਹੈ, ਉਹ ਜਿਹੜਾ ਹੈ ਨਾ ਵਿਨਾਸ਼ ਵੱਲ ਨੂੰ ਲੈ ਕੇ ਜਾਂਦਾ ਹੈ। ਇੱਥੇ ਸਦਾ ਹੀ ਇੱਕ ਪੱਕੀ ਚੀਜ਼ ਹੈ, ਉਹ ਪਰਮਾਤਮਾ ਦਾ ਨਾਮ ਤੇ ਉਹਦੀ ਭਗਤੀ ਹੈ ਜਿਹੜੀ ਸਦਾ ਹੀ ਰਹਿਣੇ ਨੇ। ਇਸ ਕਰਕੇ ਹੇ ਨਾਨਕ, ਉਸ ਭਗਵੰਤ ਦੀ, ਉਸ ਮਾਲਕ ਦੀ ਭਗਤੀ ਕਰ, ਉਹਨੂੰ ਯਾਦ ਕਰ। ਇਹ ਸਤਿਗੁਰ ਇਸ ਸ਼ਲੋਕ ਵਿੱਚ ਸਾਨੂੰ ਸਮਝਾਉਂਦੇ ਹਨ। ਸੋ ਜੋ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ, ਇਹਨੂੰ ਜ਼ਰੂਰ ਆਪ ਜੀ ਨੂੰ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚੇ, ਤਾਂ ਕਿ ਗੁਰੂ ਕੀ ਬਾਣੀ ਪੜ੍ਹਨ ਵਾਲੇ ਵੀਰ ਭੈਣ ਸਾਡੇ ਉਹ ਲਾਹਾ ਲੈ ਸਕਣ। ਆਪ ਜੀ ਅਗਰ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਕਰਕੇ ਆਪਣਾ ਸੁਝਾਅ ਵੀ ਦੇ ਸਕਦੇ ਹੋ। ਕੁਝ ਪੁੱਛਣਾ ਚਾਹੁੰਦੇ ਹੋ, ਜਿੰਨੀ ਕੁ ਸਮੱਤ ਹੈ ਜਵਾਬ ਵੀ ਜ਼ਰੂਰ ਦੇਵਾਂਗੇ। ਸੋ ਆਪ ਜੀ ਨੂੰ ਬੇਨਤੀ ਹੈ ਕਿ ਇਸ ਬਾਣੀ ਨੂੰ ਜ਼ਰੂਰ ਵਿਚਾਰੋ। ਭਾਵੇਂ ਬਾਣੀ ਔਖੀ ਹੈ, ਜਦੋਂ ਅਰਥ ਕਰਨ ਲੱਗਦੇ ਹਾਂ ਸੌਖੀ ਲੱਗਦੀ, ਸਮਝ ਆ ਜਾਂਦੀ। ਇਸ ਕਰਕੇ ਬਾਣੀ ਨੂੰ ਸਮਝਣਾ ਹੈ, ਬਾਣੀ ਦੇ ਨਾਲ ਜੁੜਨਾ ਹੈ। ਆਇਓ ਪੜ੍ਹਨ ਸੁਣਨ ਕੋ ਬਾਣੀ, ਇਹ ਸਤਿਗੁਰ ਦਾ ਸਾਨੂੰ ਹੁਕਮ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।